ਜੈ ਗੁਰਦੇਵ, ਧੰਨ ਗੁਰਦੇਵ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਪਿਛਲੇ ਦਿਨੀ ਪਰਸੋਂ ਚੌਥ ਤੋਂ ਜੋ ਇੱਕ ਵੀਡੀਓ ਵਾਇਰਲ ਬਹੁਤ ਜ਼ਿਆਦਾ ਹੋ ਰਹੀ ਹੈ, ਜਿਹੜਾ ਇੱਕ ਸ਼ਖਸ ਜੋ Italy ਦੇ ਵਿੱਚ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਔਰ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮੌਜੂਦਾ ਗੱਦੀ ਨਸ਼ੀਨ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਨੂੰ ਲਾਈਵ ਹੋ ਕੇ ਬਹੁਤ ਹੀ, ਬਹੁਤ ਹੀ ਗੰਦੀਆਂ ਗਾਲਾਂ ਜੋ ਕੱਢੀਆਂ। ਬਾਰ-ਬਾਰ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਮ ਲੈ ਲੈ ਕੇ ਉਸਨੇ ਗੰਦੀਆਂ ਗੰਦੀਆਂ ਗਾਲਾਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਕੱਢੀਆਂ। ਸੋ ਉਸ ਦੇ ਸਬੰਧ ਵਿੱਚ ਅੱਜ ਸਾਰਾ ਸਮਾਜ ਜੋ ਹੁਣ ਇਸ ਵੇਲੇ ਕਰੀਬ 10 ਵੱਜ ਚੁੱਕੇ ਆ, ਇਸ ਵੇਲੇ phagwara ਦੇ ਸਦਰ ਥਾਣਾ ਦੇ ਵਿੱਚ ਸਾਰਾ ਸਮਾਜ ਇਕੱਤਰ ਹੋਇਆ। ਸੋ ਜਿੰਨੇ ਸਾਥੀ phagwara ਦੇ ਨੇੜੇ ਤੇੜੇ ਦੇ ਸਾਥੀ ਆ, ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ phagwara ਸਦਰ ਥਾਣਾ ਵਿਖੇ ਪਹੁੰਚੋ, ਤਾਂ ਜੋ ਉਸ ਭੈੜੇ ਸ਼ਖਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ। ਸੋ ਸਾਰੇ ਸਾਥੀ ਕੰਪਲੇਂਟ ਕਰ ਰਹੇ ਆ, ਉਸ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਾਫੀਨਾਮਾ ਬਿਲਕੁਲ ਨਹੀਂ ਕਬੂਲ ਕੀਤਾ ਜਾਵੇਗਾ। ਜੋ ਉਸਨੇ ਇਹੋ ਜਿਹੀ ਭੈੜੀ ਸ਼ਬਦਾਵਲੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਔਰ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਨੂੰ ਵਰਤੀ ਹੈ, ਸੋ ਉਹ ਸਜ਼ਾ ਦਾ ਹੱਕਦਾਰ ਹੈ ਔਰ ਉਸ ਨੂੰ ਸਜ਼ਾ ਦਵਾ ਕੇ ਰਹਾਂਗੇ। ਸੋ ਮੈਂ ਇੱਕ ਵਾਰ ਫੇਰ ਸਾਰੇ ਸਮਾਜ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ phagwara ਵਿਖੇ ਨੇੜੇ ਬਾਈਪਾਸ ਸਦਰ ਥਾਣਾ ਡੀਐਸਪੀ ਦਫ਼ਤਰ ਦੇ ਸਾਹਮਣੇ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਆਪਾਂ ਉਸ ਨੂੰ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰਕੇ ਉਸ ਨੂੰ ਸਜ਼ਾ ਦੇ ਸਕੀਏ। ਸੋ ਸਾਥੀਓ, ਇਹੋ ਜਿਹੇ ਸ਼ਖਸਾਂ ਨੂੰ ਸਜ਼ਾ ਦਿਵਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਉਹ ਸ਼ਖਸ ਇਸ ਵੇਲੇ Italy ਵਿੱਚ goraya ਦੇ ਕੋਲ ਬਿਰਕਾ ਪਿੰਡ ਦੇ ਨਾਲ ਪੱਦੀ ਖਾਲਸਾ ਪਿੰਡ ਪੈਂਦਾ, ਉਹ ਪੱਦੀ ਖਾਲਸਾ ਦਾ ਰਹਿਣ ਵਾਲਾ ਹੈ। ਸੋ ਸਾਰੇ ਸਾਥੀ ਜਲਦੀ ਤੋਂ ਜਲਦੀ ਥਾਣਾ ਵਿਖੇ, ਸਦਰ ਥਾਣਾ ਵਿਖੇ।